ਤੁਹਾਨੂੰ ਯਾਦ ਹੋਣਾ, ਸੀਪੀਸੀ ਨੇ ਬਹੁਤ ਪਹਿਲਾਂ ਦੱਸ ਦਿੱਤਾ ਸੀ ਕਿ ਅਸਲ ਦੇ ਵਿੱਚ ਨਿਖਲ ਗੁਪਤਾ ਹੈ ਕੌਣ। ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨਿਖਲ ਗੁਪਤਾ ਨੂੰ ਲੈ ਕੇ ਹੁੰਦੀਆਂ ਰਹੀਆਂ, ਛਿੜਦੀਆਂ ਰਹੀਆਂ। ਬੀਤੇ ਦਿਨੀ ਦੋ ਵੱਡੀਆਂ ਘਟਨਾਵਾਂ ਬਰੋਬਰ ਚੱਲ ਰਹੀਆਂ ਸਨ। ਉਹੀ ਨਿਖਲ ਗੁਪਤਾ ਜਿਹਨੂੰ ਚੈੱਕ ਰਿਪਬਲਿਕ ਦੇ ਵਿੱਚ ਡਿਟੇਨ ਕੀਤਾ ਗਿਆ ਸੀਗਾ ਅਮਰੀਕਾ ਦੇ ਕਹਿਣ ਤੇ, ਜਿਹਦੇ ਤੇ ਦੋਸ਼ ਹੈ ਕਿ ਇਹ ਰਾਅ ਦੇ ਇਸ਼ਾਰੇ ਤੇ ਗੁਰਪਤਵੰਤ ਸਿੰਘ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਰਚ ਰਿਹਾ ਸੀਗਾ। ਪਿਛੋਕੜ ਬਹੁਤਾ ਫੋਲਣ ਦੀ ਜ਼ਰੂਰਤ ਨਹੀਂ। ਅਮਰੀਕੀ ਦਸਤਾਵੇਜ਼, ਅਮਰੀਕੀ ਮੀਡੀਆ ਰਿਪੋਰਟਾਂ ਸਾਰਾ ਕੁਝ ਬੋਲਦੀਆਂ ਨੇ, ਸਾਰਾ ਕੁਝ ਦੱਸਦੀਆਂ ਨੇ ਕਿ ਕਿਸ ਤਰ੍ਹਾਂ ਨਿਖਲ ਗੁਪਤਾ ਨੂੰ ਇੱਕ ਰਾਅ ਦੇ ਅਧਿਕਾਰੀ ਨੇ ਸੰਦੇਸ਼ ਦਿੱਤਾ, ਮੈਸੇਜ ਦਿੱਤਾ। ਉਸ ਤੋਂ ਬਾਅਦ ਕਿਹਾ ਗਿਆ ਕਿ ਨਿੱਜਰ ਦਾ ਕੰਮ ਤਮਾਮ ਹੋਣ ਤੋਂ ਬਾਅਦ ਗੁਰਪਤਵੰਤ ਪੰਨੂ ਦਾ ਕੰਮ ਜਿਹੜਾ ਹੈ ਪ੍ਰਾਇਓਰਟੀ ਤੇ ਡਨ ਕਰ। ਤਾਂ ਉਸ ਵਾਸਤੇ ਨਿਖਲ ਗੁਪਤਾ ਨੇ ਇੱਕ ਬੰਦਾ ਚੁਣਿਆ ਕਿ ਮੈਨੂੰ ਬਈ ਐਸਾ ਕੋਈ ਚਾਹੀਦਾ ਹੈ, ਕਾਤਲ ਚਾਹੀਦਾ, ਭਾੜੇ ਦਾ ਕਾਤਲ, ਜਿਹਦੇ ਤੋਂ ਕੰਮ ਕਢਾਇਆ ਜਾ ਸਕੇ। ਪਰ ਨਿਖਲ ਗੁਪਤਾ ਦੀ ਬਦਕਿਸਮਤੀ ਤੇ ਗੁਰਪਤਵੰਤ ਸਿੰਘ ਪੰਨੂ ਦੀ ਖੁਸ਼ਕਿਸਮਤੀ ਕਹਿ ਲਓ ਕਿ ਉਹ ਬੰਦਾ ਡਬਲ ਕ੍ਰਾਸ ਕਰਨ ਵਾਲਾ ਏਜੰਟ ਸੀਗਾ। ਉਸਨੇ ਸਾਰੀ ਫੀਲਡਿੰਗ ਸੈੱਟ ਕਰਕੇ ਜਿਹੜਾ ਬੰਦਾ ਮਿਲਾਇਆ ਉਹ ਵੀ ਅਮਰੀਕੀ ਏਜੰਟ ਸੀ। ਬਾਕੀ ਦੀ ਕਹਾਣੀ ਤੁਹਾਡੇ ਸਾਹਮਣੇ ਆ, ਸਾਰੇ ਈਮੇਲ, ਸਾਰੀਆਂ ਚੈਟਾਂ, ਸਭ ਕੁਝ ਜੋ ਵੀ ਸੀਗਾ ਉਹ ਅਮਰੀਕਨ ਏਜੰਸੀਆਂ ਤੱਕ ਪਹੁੰਚ ਚੁੱਕਾ ਸੀਗਾ। ਜਦ ਨੂੰ ਗੁਪਤਾ ਜੀ ਸਮਝਦੇ ਕਿ ਬਈ ਦਹੀਂ ਤੇ ਡੁੱਲ ਗਿਆ, ਤਦ ਤੱਕ ਦੇਰ ਹੋ ਚੁੱਕੀ ਸੀ। ਇਹ ਨਿਕਲੇ ਹਜ਼ੂਰ ਕਿ ਚਲੋ ਚੈੱਕ ਰਿਪਬਲਿਕ ਥਾਣੀ ਦੌੜ ਚੱਲਦੇ ਹਾਂ, ਪਰ ਕੀ ਪਤਾ ਸੀਗਾ ਕਿ ਅਗਲਿਆਂ ਨੇ ਪਹਿਲਾਂ ਹੀ ਕਿਹਾ ਕਿ ਇਹਨੂੰ ਯੁੱਪ ਲਿਓ, ਸਾਨੂੰ ਚਾਹੀਦਾ ਹੈ। ਤਾਂ ਹੁਣ ਚੈੱਕ ਰਿਪਬਲਿਕ ਤੋਂ ਨਿਖਲ ਗੁਪਤਾ ਨੂੰ ਲਿਆਂਦਾ ਜਾਂਦਾ ਹੈ, ਯੂ ਐਸ ਦੇ ਵਿੱਚ ਟ੍ਰਾਇਲ ਚੱਲੇਗਾ, ਮੁਕੱਦਮਾ ਲੱਗੇਗਾ। ਹਾਲਾਂਕਿ ਨਿਖਲ ਗੁਪਤਾ ਉਹੀ ਕਹਿ ਰਿਹਾ, ਬੇਦੋਸ਼ਾ ਹਾਂ, ਮੇਰੇ ਤੇ ਟੌਰਚਰ ਹੋਇਆ, ਬਈ ਮੈਂ ਤੇ ਕਾਰੋਬਾਰੀ ਹਾਂ। ਪਰ ਅਮਰੀਕਨ ਦਸਤਾਵੇਜ਼, ਅਮਰੀਕਨ ਦਾਅਵੇ, ਅਮਰੀਕਨ ਮੀਡੀਆ ਰਿਪੋਰਟਾਂ ਉਹ ਕੁਛ ਕਹਾਣੀ ਹੋਰ ਬਿਆਨ ਕਰਦੀਆਂ। ਇਹ ਤਾਂ ਸੀ ਇੱਕ ਘਟਨਾ ਜਿਹੜੀ ਚੱਲ ਰਹੀ ਸੀਗੀ ਹਵਾਲਗੀ ਦੀ।
ਇਹ ਤੋਂ ਇਲਾਵਾ ਇੰਡੀਆ 'ਚ ਇੱਕ ਸੀਨ ਦੇਖਣ ਵਾਲਾ ਸੀ, ਜੋ ਯੂ ਐਸ ਦੇ ਐਨ ਐਸ ਏ ਆ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਜਿਵੇਂ ਇੱਥੇ ਆਪਣੇ ਡੋਵਾਲ ਸਾਹਿਬ ਆ, ਉੱਥੇ ਸੁਲੀਵਨ ਹੈ, ਉਹ ਆਏ ਤੇ ਮੈਂ ਫੋਟੋ ਦੇਖ ਕੇ ਬਹੁਤ ਹੈਰਾਨ ਹੋਇਆ। ਨਰਿੰਦਰ ਮੋਦੀ ਸਾਡੇ ਪ੍ਰਧਾਨ ਮੰਤਰੀ, ਉਹਨਾਂ ਦੇ ਸਾਹਮਣੇ ਉਹ ਗੋਡੇ ਤੇ ਗੋਡਾ ਰੱਖ ਕੇ ਇਉਂ ਬੈਠਾ ਹੈ ਜਿਵੇਂ ਕਿਸੇ ਕੰਪਨੀ ਦਾ ਕੋਈ ਸੀਈਓ ਕਿਸੇ ਛੋਟੇ ਕਰਮਚਾਰੀ ਨੂੰ ਹਦਾਇਤ ਦੇ ਰਿਹਾ ਹੋਵੇ। ਔਰ ਕਮਾਲ ਦੀ ਗੱਲ ਇਹ ਹੈ ਕਿ ਇਹ ਫੋਟੋ ਜਿਹੜੀ ਹੈ ਖੁਦ ਪ੍ਰਧਾਨ ਮੰਤਰੀ ਹੋਰਾਂ ਨੇ ਪੋਸਟ ਕੀਤੀ। ਖੈਰ, ਇਹ ਦੋਵੇਂ ਚੀਜ਼ਾਂ ਨਾਲੋਂ ਨਾਲ ਚੱਲ ਰਹੀਆਂ ਸੀਗੀਆਂ। ਅਮਰੀਕਨ ਐਨਐਸਏ ਦਾ ਦੌਰਾ, ਇਸ ਤਰ੍ਹਾਂ ਦੀ ਕਹਿ ਲਓ ਕਿ ਆਕੜ ਸ਼ਾਕੜ, ਉਸ ਤੋਂ ਬਾਅਦ ਜੈ ਸ਼ੰਕਰ ਜੀ ਦੇ ਨਾਲ ਮੁਲਾਕਾਤ। ਪਰ ਇਹਨਾਂ ਦੋ ਘਟਨਾਵਾਂ ਤੋਂ ਇਲਾਵਾ ਇੱਕ ਚੀਜ਼ ਹੋਰ ਤਵੱਜੋ ਮੰਗਦੀ ਹੈ ਹਜ਼ੂਰ, ਉਹ ਇਹ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਇੱਕ ਅਮਰੀਕਨ ਵਫਦ ਬਈ ਉਹ ਪਹੁੰਚਦਾ ਦਲਾਈ ਲਾਮਾ ਦੇ ਕੋਲ। ਤੇ ਤੁਹਾਨੂੰ ਸਭਨਾਂ ਨੂੰ ਸ਼ਾਇਦ ਇਸ ਗੱਲ ਦਾ ਇਲਮ ਹੋਏਗਾ ਕਿ ਅਮਰੀਕਾ ਦੀ ਸਾਬਕਾ ਸਪੀਕਰ ਹੈ ਬੀਬੀ ਨੈਂਸੀ ਪੈਲੋਸੀ, ਬੜੀ ਦਬੰਗ ਟਾਈਪ ਦੀ ਆ, ਤਾਈਵਾਨ 'ਚ ਚਲੇ ਗਏ ਸੀ। ਚੀਨੀਏ ਕਹਿੰਦੇ ਕਹਿੰਦੇ ਤੇਰਾ ਜਹਾਜ਼ ਫੁੰਡ ਦੇਣਾ, ਆ ਜਾਓ ਆ ਜਾਓ, ਕੋਈ ਚੱਕਰ ਨਹੀਂ। ਹੋਇਆ ਕੀ ਕਿ ਚੀਨ ਨੇ ਕੌੜਾ ਘੁੱਟ ਭਰ ਲਿਆ। ਇੱਕ ਵਾਰੀ ਇਹੀ ਬੀਬੀ ਚੀਨ ਦੇ ਵਿੱਚ ਜਾ ਕੇ ਥਿਆਨਾਮਨ ਚੌਂਕ ਹੈ ਜਿਹੜਾ, ਵਿਦਿਆਰਥੀਆਂ ਦੇ ਹੱਕ ਦੇ ਵਿੱਚ ਉੱਥੇ ਵੀ ਪ੍ਰਦਰਸ਼ਨ ਕਰ ਚੁੱਕੀ ਆ। ਚੀਨ ਦੇ ਖਿਲਾਫ ਬੜਾ ਬੇਬਾਕੀ ਨਾਲ, ਦਲੇਰੀ ਨਾਲ ਬੋਲਦੀ ਹੈ। ਦਲਾਈ ਲਾਮਾ ਕੌਣ ਹੈ? ਦਲਾਈ ਲਾਮਾ ਤੁਹਾਨੂੰ ਪਤਾ ਹੀ ਹੈ ਕਿ ਚੀਨ ਨੂੰ ਇੱਕ ਤਰ੍ਹਾਂ ਨਾਲ ਵਾਂਟਡ ਹੈ ਤੇ ਅਸੀਂ ਉਹਨੂੰ ਇੱਥੇ ਸ਼ਰਨ ਦਿੱਤੀ ਆ। ਇੱਥੋਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਸਰਕਾਰ ਚਲਾ ਰਹੇ ਨੇ। ਤਿੱਬਤ ਦਾ ਮਾਮਲਾ ਹੈ, ਤਿੱਬਤ ਦੀ ਆਜ਼ਾਦੀ ਦਾ ਮਾਮਲਾ ਹੈ, ਕਿਉਂਕਿ ਇਤਿਹਾਸ ਦੇ ਵਿੱਚ ਜੇ ਜਾਵਾਂਗੇ ਤੇ ਖਾਸਾ ਟਾਈਮ ਜਿਹੜਾ ਉਹ ਲੱਗਦਾ ਹੈ, ਪਰ ਮੋਟੇ ਤੌਰ ਤੇ ਇਹੋ ਹੈ ਕਿ ਤਿੱਬਤ ਨੂੰ ਹਥਿਆ ਲਿਆ ਸੀਗਾ ਚੀਨ ਨੇ ਉੱਨੀ ਸੌ ਪੰਜਾਹ ਦੇ ਨੇੜੇ। ਖੈਰ, ਦਲਾਈ ਲਾਮਾ ਦੀ ਮੁਲਾਕਾਤ ਤੋਂ ਚੀਨ ਜਿਹੜਾ ਉੱਬਲ ਪਿਆ, ਚੀਨ ਉੱਬਲ ਪਿਆ। ਹੁਣ ਇਹਨਾਂ ਘਟਨਾਵਾਂ ਦਾ ਜੇ ਆਪਸ ਦੇ ਵਿੱਚ ਮਿਲਾਨ ਕਰਕੇ ਵੇਖੀਏ ਕਿ ਬੇਸ਼ੱਕ ਨਰਿੰਦਰ ਮੋਦੀ ਕਹਿ ਰਹੇ ਨੇ ਕਿ ਭਾਈ ਇਹ ਜਿਹੜੀ ਸਾਡੀ ਵਾਰਤਾਲਾਪ ਹੋਈ ਆ, ਯਾਨੀ ਐਨਐਸਏ ਤੇ ਭਾਰਤੀ ਪ੍ਰਧਾਨ ਮੰਤਰੀ ਦੇ ਦਰਮਿਆਨ, ਐਨਐਸਏ ਯੂਐਸ ਵਾਲੇ, ਕਿ ਇਹ ਤੇ ਬਈ ਜੋ ਕੌਮਾਂਤਰੀ ਭਾਈਚਾਰਾ, ਉਹਦੀ ਭਲਾਈ ਵਾਸਤੇ ਅਸੀਂ ਦੋਵੇਂ ਦੇਸ਼ ਭਾਈਵਾਲੀ ਕਰ ਰਹੇ ਹਾਂ, ਉਹਦੇ ਤੇ ਗੱਲਬਾਤ ਹੋਈ ਹੈ। ਸਭ ਨੂੰ ਪਤਾ ਹੈ ਕਿ ਕੂਟਨੀਤੀ ਦੇ ਵਿੱਚ, ਵਿਦੇਸ਼ ਨੀਤੀ ਦੇ ਵਿੱਚ ਬੰਦ ਕਮਰੇ 'ਚ ਭਾਵੇਂ ਛਿੱਤਰੋ ਛਿੱਤਰੀ ਹੋ ਜਾਣ, ਬਾਹਰ ਆ ਕੇ ਇਹੀਓ ਗੱਲਾਂ ਲੋਕਾਂ ਨੂੰ ਦੱਸੀਆਂ ਜਾਂਦੀਆਂ। ਹੁਣ ਦੂਜੇ ਪਾਸੇ ਆ ਜਾਓ। ਹੁਣ ਜਦੋਂ ਇਹਨਾਂ ਚੀਜ਼ਾਂ ਨੂੰ ਆਪਾਂ ਦੇਖਦੇ ਪਏ ਹਾਂ, ਤਾਂ ਜਿਹੜੀਆਂ ਹੁਣ ਤੱਕ ਦੀਆਂ ਰਿਪੋਰਟਾਂ ਨੇ ਉਹਦੇ ਮੁਤਾਬਕ ਨਾਮ ਆਉਂਦਾ ਹੈ, ਅਧਿਕਾਰੀਆਂ ਦਾ ਨਾਮ ਆਉਂਦਾ ਹੈ। ਤੁਸੀਂ ਉਹ ਦੇਖਿਆ ਹੋਣਾ ਹੈ ਕਿ ਜੀ ਸੀ ਸੀ ਵਨ, ਸੀ ਸੀ ਟੂ, ਫਲਾਂ ਫਲਾਂ ਫਲਾਂ। ਮਤਲਬ ਸਾਫ਼ ਹੈ, ਮੈਂ ਇੱਧਰ ਉੱਧਰ ਗੋਲ ਜਲੇਬੀ ਨਹੀਂ ਬਣਾਉਂਦਾ। ਇਹ ਕਿਹਾ ਜਾਂਦਾ ਕਿ ਨਿਖਿਲ ਗੁਪਤਾ ਨੂੰ ਕੰਮ ਦਿੱਤਾ ਸੀਗਾ ਵਿਕਰਮ ਨਾਂ ਦੇ ਰਾਅ ਦੇ ਅਧਿਕਾਰੀ ਨੇ, ਜਿਹੜਾ ਕਿ ਸੀਆਰਪੀਐਫ ਦੇ ਵਿੱਚ ਪਹਿਲਾਂ ਕੰਮ ਕਰਦਾ ਸੀ, ਉਸ ਤੋਂ ਬਾਅਦ ਇੱਧਰ ਆ ਗਿਆ। ਦੂਜਾ ਆਦੇਸ਼ ਜਿਹੜਾ ਹੈ ਉਹ ਹੋਇਆ ਜੀ ਸਾਮੰਤ ਗੋਇਲ ਦੇ ਜ਼ਰੀਏ, ਜਿਹੜੇ ਕਿ ਖੁਫੀਆ ਏਜੰਸੀ ਦੇ ਹੈੱਡ ਸੀਗੇ। ਸਾਮੰਤ ਗੋਇਲ, ਉਹਨਾਂ ਦਾ ਪੰਜਾਬ ਦੇ ਨਾਲ ਵੀ ਵਾਸਤਾ, ਉਹ ਕਦੇ ਫੇਰ ਗੱਲ ਕਰ ਲਵਾਂਗੇ। ਇਹ ਤੋਂ ਇਲਾਵਾ ਰਿਪੋਰਟਾਂ ਇਹ ਵੀ ਕਹਿੰਦੀਆਂ ਕਿ ਅਜੀਤ ਡੋਵਾਲ ਇਸ ਪ੍ਰਤੀ ਸੁਚੇਤ ਸਨ। ਮਤਲਬ ਸੁਚੇਤ ਦਾ ਮਤਲਬ ਕੀ? ਕਿ ਪਤਾ ਸੀ ਕਿ ਸਾਰਾ ਕੁਝ ਹੋ ਰਿਹਾ। ਯਾਨੀ ਹੁਣ ਤੱਕ ਦੀ ਜਿੰਨੀ ਅਮਰੀਕਨ ਰਿਪੋਰਟਿੰਗ ਹੈ, ਜਿੰਨੇ ਵੀ ਦਸਤਾਵੇਜ਼ ਪਬਲਿਕ ਡੋਮੇਨ 'ਚ ਆ, ਇਹ ਕਥਿਤ ਦਾਅਵਾ ਹੈ, ਇਹਨੂੰ ਆਪਾਂ ਕਥਿਤ ਦਾਅਵਾ ਕਵਾਂਗੇ, ਕਥਿਤ ਦੋਸ਼ ਜਾਂ ਦਾਅਵਾ ਹੈ ਅਮਰੀਕਾ ਦਾ ਕਿ ਜੋ ਇਹ ਸਭ ਕੁਝ ਹੋ ਰਿਹਾ ਸੀਗਾ, ਜੋ ਇਹ ਗੋਂਦ ਗੁੰਦੀ ਜਾ ਰਹੀ ਸੀਗੀ, ਉਹਦੇ ਵਿੱਚ ਡੋਵਾਲ ਤੋਂ ਲੈ ਕੇ ਰਾਅ ਦੇ ਅਧਿਕਾਰੀ ਤੱਕ ਤੇ ਨਿਖਿਲ ਗੁਪਤਾ ਵਰਗਾ ਜਿਹੜਾ ਪਿਆਦਾ, ਇਹ ਸਾਰੇ ਹੀ ਇੱਕ ਮਿੱਕ ਸਨ। ਹੁਣ ਸਵਾਲ ਇੱਥੇ ਖੜਾ ਹੋਏਗਾ ਕਿ ਐਨ ਐਸ ਏ ਦੀ ਜਿਹੜੀ ਆਮਦ ਆ, ਅਮਰੀਕਨ ਐਨ ਐਸ ਏ ਦੀ ਆਮਦ ਆ ਜਿਹੜੀ ਇੰਡੀਆ 'ਚ ਅਚਾਨਕ ਅਚਨਚੇਤੀ ਤੇ ਬਿਲਕੁਲ ਹਵਾਲਗੀ ਦੇ ਮੌਕੇ ਦੀ, ਕੀ ਉਹ ਜਿਹੜੇ ਸੀ ਸੀ ਵਨ ਆ ਜਾਂ ਅਜੀਤ ਡੋਵਾਲ ਆ, ਇਹਨਾਂ ਨੂੰ ਲੈ ਕੇ ਆ? ਕਿਉਂ ਕਿਉਂ ਕਹਿ ਰਿਹਾ ਮੈਂ? ਜਦੋਂ ਅਮਰੀਕਾ ਦੇ ਵਿੱਚ ਪਿਛਲੀ ਪ੍ਰਧਾਨ ਮੰਤਰੀ ਦੀ ਫੇਰੀ ਸੀ ਤੇ ਉਸ ਵੇਲੇ ਗੱਲਾਂ ਨਿਕਲੀਆਂ ਕਿ ਅਮਰੀਕਾ ਨੇ ਇਹਨਾਂ ਚੀਜ਼ਾਂ ਦਾ ਸਾਰਾ ਪੁਲੰਦਾ ਰੱਖਿਆ ਪ੍ਰਧਾਨ ਮੰਤਰੀ ਦੇ ਸਾਹਮਣੇ। ਰਾਅ ਨਾਲ ਜੁੜੇ ਕੁਝ ਆਫਿਸ ਵਗੈਰਾ ਜਿਹੜੇ ਸੀ ਉਹ ਬੰਦ ਕਰਵਾ ਕੇ ਬੰਦੇ ਭਜਾਏ ਵੀ ਗਏ ਨੇ। ਹੁਣ ਇਹ ਇੱਕ ਵੱਡਾ ਸਵਾਲ ਆ ਕਿ ਕੱਲ ਨੂੰ ਮੰਨ ਲਓ ਕਿ ਜੇਕਰ ਨਿਖਿਲ ਗੁਪਤਾ ਉੱਥੇ ਬਕ ਪਿਆ, ਬੋਲ ਪਿਆ, ਉਹਨੇ ਆਪਣਾ ਜੁਰਮ ਇਕਬਾਲ ਕਰ ਲਿਆ, ਮੰਨ ਲਿਆ, ਤਾਂ ਉਸ ਸੂਰਤ 'ਚ ਕੀ ਸੂਰਤ ਹਾਲ ਹੋਵੇਗੀ?
ਵੇਖੋ, ਏਜੰਸੀਆਂ ਦੀ ਦੁਨੀਆ ਹੈ ਜਿਹੜੀ, ਜਿਨ੍ਹਾਂ ਲੋਕਾਂ ਨੂੰ ਪਤਾ ਹੈ ਡੀਪ ਸਟੇਟ, ਖੁਫੀਆ ਏਜੰਸੀਆਂ ਇਹ ਵਗੈਰਾ ਕਿਸ ਤਰ੍ਹਾਂ ਕੰਮ ਕਰਦੀਆਂ, ਉਹਦੇ 'ਚ ਬੰਦੇ ਮਾਰਨਾ, ਜਸੂਸੀ ਕਰਨਾ, ਇਹ ਇੱਕ ਛੋਟੀ ਮੋਟੀ ਗੇਮ ਹੈ, ਇਹ ਚੱਲਦੀ ਹੈ, ਇਹ ਆਪਣੇ ਲਈ ਬਹੁਤ ਵੱਡੀਆਂ ਗੱਲਾਂ ਨੇ। ਖੁਫੀਆ ਦੁਨੀਆ 'ਚ ਇਹ ਗੱਲਾਂ ਆਮ ਨੇ। ਪਰ ਜਿਸ ਤਰ੍ਹਾਂ ਇਹ ਮਾਮਲਾ ਹੁਣ ਇੰਡੀਆ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫਸਤਾ ਬਣਦਾ ਜਾ ਰਿਹਾ, ਇਹ ਵੇਖਣ ਦੀ ਗੱਲ ਹੈ, ਇਹ ਵੇਖਣ ਦੀ ਗੱਲ ਹੈ। ਕਿਉਂ? ਕਿਉਂਕਿ ਦੇਖੋ, ਚਾਈਨਾ ਬਾਈਕਾਟ, ਚਾਈਨਾ ਬਾਈਕਾਟ ਇਹ ਚੱਲਦਾ ਰਿਹਾ, ਪਰ ਇੰਡੀਆ ਨੇ ਅਮਰੀਕਾ ਦੇ ਨਾਲ ਵੀ ਰਿਸ਼ਤੇ ਰੱਖ ਕੇ ਚੀਨ ਦੇ ਨਾਲ ਟ੍ਰੇਡ ਇੰਨਾ ਕੀਤਾ ਹੈ, ਇੰਨਾ ਕੀਤਾ ਹੈ ਕਿ ਅੱਜ ਜੇ ਟ੍ਰੇਡ ਪਾਰਟਨਰ ਦੇ ਤੌਰ ਤੇ ਦੇਖੋਗੇ ਤਾਂ ਨੰਬਰ ਇੱਕ ਚਾਈਨਾ ਹੈ। ਮਤਲਬ ਇੰਡੀਆ ਜਿਹੜਾ ਹੈ ਉਹ ਚਾਈਨਾ ਨੂੰ ਬਹੁਤ ਸਾਰਾ ਪੈਸਾ ਵਟਾ ਰਿਹਾ ਹੈ। ਤੇ ਫਿਰ ਹੁਣ ਜਿਹੜੇ ਆਪਾਂ ਦੇਖੀਏ ਨੈਂਸੀ ਪੈਲੋਸੀ ਦਾ ਇੱਥੇ ਆਉਣਾ, ਇੱਥੇ ਐਨਐਸਏ ਦਾ ਆਉਣਾ, ਸਿੱਧੇ ਤੌਰ ਤੇ ਕਹਿ ਲਓ ਕਿ ਚੀਨ ਨੂੰ ਚੀਨ ਨੂੰ ਅੱਗ ਬਬੂਲਿਆਂ ਕਰ ਦੇਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਹਜ਼ੂਰ ਜੁੜਦੀਆਂ ਨੇ, ਮਾਇਨਾ ਰੱਖਦੀਆਂ ਨੇ ਕਿ ਕੀ ਭਾਰਤ ਨੂੰ ਅੰਡਰ ਪ੍ਰੈਸ਼ਰ ਕੀਤਾ ਜਾਏਗਾ ਹੁਣ ਇਸ ਮੁੱਦੇ ਤੇ ਜਾਂ ਹੋਰ ਮੁੱਦੇ ਨਾਲ ਜੋੜ ਲਏ ਜਾਣਗੇ ਕਿ ਬਾਈ ਤੁਹਾਨੂੰ ਗੇਮ ਦੇ ਵਿੱਚ ਇੱਕ ਪਾਸਿਓਂ ਖੇਡਣਾ ਪਵੇਗਾ। ਕਿ ਸੀ ਸੀ ਵਨ ਹੈ ਜਿਹੜਾ, ਉਹਨੂੰ ਲੈਣ ਆਏ ਨੇ ਐਨਐਸਏ ਕਿ ਦੇ ਦਿਓ ਸਾਨੂੰ, ਜੇ ਤੁਸੀਂ ਰੱਖਣਾ ਤੇ ਤੁਹਾਨੂੰ ਸਾਡਾ ਧਿਆਨ ਰੱਖਣਾ ਪਊਗਾ। ਇਹੀ ਹੁੰਦਾ ਹਜ਼ੂਰ, ਇਹੀ ਹੁੰਦਾ। ਮੈਂ ਜਿਵੇਂ ਦੱਸਿਆ ਕਿ ਖੁਫੀਆ ਏਜੰਸੀਆਂ ਦੀਆਂ ਖੇਡਾਂ ਤੇ ਇਦਾਂ ਹੀ ਚੱਲਦੀਆਂ ਨੇ, ਖੂਨੀ ਖੇਡਾਂ ਚੱਲਦੀਆਂ ਨੇ। ਪਰ ਪਹਿਲਾ ਮੌਕਾ ਹੈ ਜਦੋਂ ਇੰਡੀਆ ਇੱਕੋ ਝਟਕੇ 'ਚ ਦੋ ਫੇਲੀਅਰਸ ਜਿਹੜੀਆਂ, ਚਾਹੇ ਉਹ ਨਿੱਜਰ ਦੇ ਮਾਮਲੇ 'ਚ, ਚਾਹੇ ਉਹ ਪੰਨੂ ਦੇ ਮਾਮਲੇ 'ਚ, ਸਿੱਧੀਆਂ ਦੋ ਫੇਲੀਅਰਸ ਨੇ ਇਹਨਾਂ ਦੀਆਂ। ਫੇਲੀਅਰਸ ਇਸ ਕਰਕੇ ਕਹਿ ਰਿਹਾ ਕਿਉਂਕਿ ਅਗਲੇ ਜਿਹੜੇ ਆ ਉਹ ਘੇਰ ਗਏ ਤੁਹਾਨੂੰ, ਕਥਿਤ ਦੋਸ਼ਾਂ 'ਚ ਹੀ ਘੇਰ ਗਏ ਆ ਤੁਹਾਨੂੰ। ਪੂਰੀ ਦੁਨੀਆ 'ਚ ਅੱਜ ਸੂਰਤ ਹਾਲ ਇਹ ਹੈ ਕਿ ਆਸਟ੍ਰੇਲੀਆ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਚਲੋ ਇਹਨੂੰ ਆਪਾਂ ਹੁਣ ਲੈ ਸਕਦੇ ਹਾਂ ਕਿ ਤੀਜੀ ਘਟਨਾ ਵੀ ਦੇਖੋ, ਉੱਥੇ ਦੀ ਏਜੰਸੀ ਆ ਏ ਐਸ I O, ਉਸ ਖੁਫੀਆ ਏਜੰਸੀ ਦੇ ਮੁਖੀ ਆ ਮਾਈਕ ਬਰਜਸ। ਉਹਨਾਂ ਨੇ ਕੀ ਕਿਹਾ ਪਿੱਛੇ ਜੇ? ਉਹ ਕਹਿੰਦੇ ਕਿ ਜਸੂਸਾਂ ਦੇ ਇੱਕ ਗਰੋਹ ਨੂੰ ਅਸੀਂ ਬੇਨਕਾਬ ਕੀਤਾ ਤੇ ਉਹਨਾਂ ਨੂੰ ਇੰਡੀਆ ਭੇਜਿਆ ਗਿਆ। A B C T V the documentary ਹੈ ਇਹਦੇ ਤੇ, ਤੁਸੀਂ ਜਾ ਕੇ YouTube ਤੇ ਆਸਾਨੀ ਨਾਲ ਲੱਭ ਸਕਦੇ ਹੋ ਤੇ ਫਿਰ ਤੁਸੀਂ ਦੇਖਿਓ ਕਿ ਉੱਥੇ ਵੀ ਕਿਸ ਤਰ੍ਹਾਂ ਡੰਕਾ ਵੱਜ ਰਿਹਾ। ਤਾਂ ਇੱਥੇ ਕੀ ਹੋ ਰਿਹਾ? ਇੱਥੇ ਹੋ ਰਿਹਾ ਓਵਰਸੀਜ਼ ਫਰੈਂਡਸ ਆਫ ਆਸਟ੍ਰੇਲੀਆ, ਜੋ ਕਿ ਬੀਜੇਪੀ ਦੀ ਸਪੋਰਟਡ ਜਥੇਬੰਦੀ ਹੈ, ਉਸ ਤੇ ਦੋਸ਼ ਹੈ ਕਿ ਉਹ ਅੰਦਰੂਨੀ ਪੋਲਿਟਿਕਸ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰ ਰਹੀ ਹੈ। ਹੁਣ ਦੇਖੋ, ਜਿਵੇਂ ਇੱਥੇ ਕਿਸਾਨੀ ਸੰਘਰਸ਼ ਦੇ ਦੌਰਾਨ ਟਰੂਡੋ ਜਾਂ ਹੋਰ ਕੌਮਾਂਤਰੀ ਨੇਤਾਵਾਂ ਨੇ ਸਪੋਰਟਿਵ ਬਿਆਨ ਦਿੱਤੇ ਤਾਂ ਕਿਹਾ ਗਿਆ ਕਿ ਸਾਡੇ ਅੰਦਰੂਨੀ ਮਾਮਲਿਆਂ 'ਚ ਦਖਲ ਹੈ। ਹੁਣ ਅਗਲੇ ਕਹਿ ਰਹੇ ਆ, ਯਾਨੀ ਜਿੱਥੇ ਰਸ਼ੀਆ, ਚੀਨ ਬਦਨਾਮ ਸੀ, ਉੱਥੇ ਭਾਰਤ ਬਦਨਾਮ ਹੋ ਰਿਹਾ ਕਿ ਸਾਡੇ ਅੰਦਰੂਨੀ ਮਾਮਲਾਤ ਦੇ ਵਿੱਚ ਦਖਲ ਦੇ ਰਿਹਾ। ਕੈਨੇਡਾ ਵੀ ਇਹੋ ਗੱਲ ਕਹਿੰਦਾ ਹੈ, ਹੁਣ ਯੂ ਐਸ ਵੀ ਕਹਿਣਾ ਸਟਾਰਟ ਕਰ ਦਊਗਾ। ਤਾਂ ਇਹ ਇਹ ਫੇਲੀਅਰਸ ਹੁੰਦੀਆਂ ਨੇ, ਕੰਮ ਸਾਰੀਆਂ ਏਜੰਸੀਆਂ ਕਰਦੀਆਂ, ਪਰ ਇਸ ਤਰ੍ਹਾਂ ਏਜੰਸੀਆਂ ਦਾ ਨਿਕੰਮਾਪਣ ਕਿ ਤੁਹਾਡਾ ਭੇਜਿਆ ਬੰਦਾ ਦੋ ਦੋ ਅਮਰੀਕੀ ਜਸੂਸਾਂ ਦੇ ਹੱਥੇ ਚੜ੍ਹ ਗਿਆ ਯਾਰ, ਤਾਂ ਉਸ ਨੂੰ ਫੇਲੀਅਰ ਹੀ ਕਹੋਗੇ ਨਾ। ਕੈਨੇਡਾ 'ਚ ਬੰਦੇ ਫੜ ਲਏ ਅਗਲਿਆਂ ਨੇ, ਉਹਨਾਂ 'ਚੋਂ ਇੱਕ ਵੀ ਇਕਬਾਲੇ ਜੁਰਮ ਕਰ ਗਿਆ ਤੇ ਬਸ ਡੰਕਾ ਵੱਜ ਨਹੀਂ ਗਿਆ, ਡੰਕਾ ਫਟ ਗਿਆ ਸਮਝੋ। ਤੇ ਹੁਣ ਜੇ ਪਰਦਾਪੋਸ਼ੀ ਕਰਵਾਉਣੀ ਆ ਤਾਂ ਫਿਰ ਮੈਂ ਜਿਵੇਂ ਕਿਹਾ, ਅਮਰੀਕਾ ਨੂੰ ਇਸ ਗੱਲ ਦਾ ਪਤਾ ਹੈ ਕਿ ਤਾਈਵਾਨ ਵਾਈਵਾਨ ਜੋ ਵੀ ਹੈ ਉਹ ਇੰਨਾ ਵੱਡਾ ਮਾਜ਼ਰਾ ਨਹੀਂ ਹੈ। ਅਮਰੀਕਾ ਇਹ ਸੋਚ ਕੇ ਚੱਲਦਾ ਹੈ ਕਿ ਚਾਈਨਾ ਨੂੰ ਉਲਝਾਉਣ ਵਾਸਤੇ ਇੰਡੀਆ ਹੀ ਇੱਕ ਵੱਡਾ ਹਥਿਆਰ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾਲੋਂ ਨਾਲ ਚੱਲ ਰਹੀਆਂ। ਹੁਣ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਦੇਖੋ ਜੀ, ਜਿਹੜੇ ਬੰਦੇ ਸਾਡੇ ਵਾਸਤੇ ਵਾਂਟਡ ਨੇ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਤੁਸੀਂ ਦੇ ਰੱਖੀ ਆ, ਅਮਰੀਕਾ 'ਚ, ਕੈਨੇਡਾ 'ਚ ਦਿੱਤਾ ਜਾਂਦਾ ਨਾ ਤਰਕ, ਤੇ ਚੀਨ ਵੀ ਫਿਰ ਇਹੋ ਤਰਕ ਦੇਊਗਾ ਕਿ ਦਲਾਈ ਲਾਮਾ ਸਾਡਾ ਵਾਂਟਡ ਹੈ। ਉਹ ਵਨ ਚਾਈਨਾ ਪਾਲਿਸੀ ਜਿਹਨੂੰ ਅਮਰੀਕਾ ਨੇ ਪ੍ਰਮਾਣਿਤ ਕੀਤਾ ਹੋਇਆ, ਕਹਿੰਦੇ ਕਿ ਫੋਲੋ ਕਰੋ, ਇੰਡੀਆ ਇੰਡੀਆ ਕਿੱਥੇ ਜਾਊਗਾ? ਸੋ ਉਹ ਦਲਾਈ ਲਾਮਾ ਦੇ ਮਾਮਲੇ ਤੇ ਤੁਹਾਨੂੰ ਘੇਰਨਗੇ ਕਿ ਭਾਈ ਜੇ ਜੇਕਰ ਨਿੱਜਰ ਪੰਨੂ ਤੁਹਾਡੇ ਵਾਸਤੇ ਇਦਾਂ ਦੇ ਆ, ਵਾਂਟਡ ਹੈ, ਅੱਤਵਾਦੀ ਹੈ, ਤੇ ਦਲਾਈ ਲਾਮਾ ਸਾਡੇ ਵਾਸਤੇ, ਦਲਾਈ ਲਾਮਾ ਫਿਰ ਸਾਡੇ ਵੱਲੇ ਕਰ ਦਿਓ। ਸੋ ਇਸ ਕਰਕੇ ਜੇ ਹੁਣ ਮੌਜੂਦਾ ਸਾਰੇ ਦ੍ਰਿਸ਼ਟਾਂਤ ਨੂੰ ਦੇਖੀਏ ਤਾਂ ਨਰਿੰਦਰ ਮੋਦੀ ਵਾਸਤੇ ਕੱਲੇ ਇੱਥੇ ਅੰਦਰੂਨੀ ਅੜਿੱਕੇ ਨਹੀਂ ਹੈ ਸਿਆਸੀ ਤੌਰ ਤੇ ਸਰਕਾਰ ਚਲਾਉਣ ਲਈ। ਜੇ ਵੇਖੋਗੇ ਤਾਂ ਕੌਮਾਂਤਰੀ ਪੱਧਰ ਤੇ ਵੀ ਨਰਿੰਦਰ ਮੋਦੀ ਜੀ ਜਿਹੜੇ ਆ ਵਿਦੇਸ਼ੀ ਕੂਟਨੀਤੀ 'ਚ, ਵਿਦੇਸ਼ੀ ਨੀਤੀ 'ਚ ਘਿਰਦੇ ਨਜ਼ਰ ਆ ਰਹੇ ਆ। ਦੇਖੋ ਹੁਣ ਅੱਗੇ ਕੀ ਬਣਦਾ, ਮਾਮਲਾ ਬੜਾ ਰੌਚਕ, ਬੜਾ ਦਿਲਚਸਪ ਤੇ ਬੜਾ ਗੁੰਝਲਦਾਰ ਬਣਦਾ ਜਾ ਰਿਹਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।